ਦੇਸਾਂ ਵਿਦੇਸਾਂ ਵਿੱਚ ਵਸਦੇ ਸਮੂਹ ਪੰਜਾਬੀਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ ਜੀ। ਉਮੀਦ ਕਰਦੇ ਹਾਂ ਤੁਸੀਂ ਸਾਰੇ ਠੀਕ ਠਾਕ ਹੋਵੋਗੇ। ਤੇ ਇਸ ਵਕਤ ਇੱਕ ਅਨੋਖੇ ਵਿਆਹ ਦੇ ਚਰਚੇ ਜੋ ਕਿ ਸੋਸ਼ਲ ਮੀਡੀਆ ਦੇ ਉੱਪਰ ਬੜੇ ਹੀ ਤੇਜ਼ੀ ਦੇ ਨਾਲ ਹੋ ਰਹੇ ਨੇ। ਮੰਡਪ ਦੇ ਵਿੱਚ ਵਿਆਹ ਦੀਆਂ ਰਸਮਾਂ ਚੱਲ ਰਹੀਆਂ ਸੀ। ਗੁਰਦੀਪ ਆਪਣੀ ਜੀਵਨ ਦੀ ਨਵੀਂ ਸ਼ੁਰੂਆਤ ਕਰ ਰਿਹਾ ਸੀ। ਚਿਹਰਾ ਖਿੜਿਆ ਹੋਇਆ ਸੀ, ਪਰ ਦਿਲ ਵਿੱਚੋਂ ਵਿੱਚ ਸੋਚਾਂ ਦੇ ਹੜ੍ਹ ਨਾਲ ਚੱਲ ਰਿਹਾ ਸੀ। ਉਸ ਦੀ ਘਰਵਾਲੀ ਸਿਮਰਨ ਨਾਲ ਜੋੜੇ ਵਿੱਚ ਸੋਹਣੀ ਲੱਗ ਰਹੀ ਸੀ, ਪਰ ਅਸਲੀ ਚਮਤਕਾਰ ਤਾਂ ਹੁਣ ਹੋਣਾ ਸੀ। ਜਿਵੇਂ ਹੀ ਪੰਡਤ ਨੇ ਆਖਿਆ ਕਿ ਹੁਣ ਲਾਵਾਂ ਸ਼ੁਰੂ ਹੋਣਗੀਆਂ, ਗੁਰਦੀਪ ਦੀ ਮਾਂ ਪਰਮਜੀਤ ਕੌਰ ਅੱਗੇ ਆ ਗਈ। ਉਸਨੇ ਗੁਰਦੀਪ ਦਾ ਹੱਥ ਫੜਿਆ ਅਤੇ ਕਹਿ ਬੈਠੀ, ਮੇਰਾ ਪੁੱਤ ਮਾਲਕ ਹੈ, ਜੇ ਲਾਵਾਂ ਲੈਣੀਆਂ ਤਾਂ ਮੇਰੇ ਨਾਲ ਲਓ। ਜਿਵੇਂ ਹੀ ਇਹ ਗੱਲ ਗੁਰਦੀਪ ਦੀ ਮਾਂ ਨੇ ਕਹੀ ਤਾਂ ਚਾਰੇ ਪਾਸੇ ਜੋ ਕਿ ਲੋਕ ਸੋਚਣ ਦੇ ਲਈ ਮਜਬੂਰ ਹੋ ਗਏ। ਜੀ ਹਾਂ, ਪਹਿਲਾਂ ਤਾਂ ਲੋਕਾਂ ਨੇ ਸਮਝਿਆ ਕਿ ਇਹ ਮਜ਼ਾਕ ਹੈ, ਪਰ ਜਦ ਗੁਰਦੀਪ ਨੇ ਆਪਣੀ ਨਵੀਂ ਵਿਆਹੀ ਪਤਨੀ ਨੂੰ ਛੱਡ ਕੇ ਆਪਣੀ ਮਾਂ ਦੇ ਨਾਲ ਫੇਰੇ ਲੈਣੇ ਸ਼ੁਰੂ ਕਰ ਦਿੱਤੇ ਤਾਂ ਸਭ ਲੋਕ ਹੈਰਾਨ ਰਹਿ ਗਏ। ਜੀ ਹਾਂ, ਉਸ ਤੋਂ ਬਾਅਦ ਕੀ ਹੋਇਆ ਇਸ ਕੱਲੀ ਕੱਲੀ ਗੱਲ ਤੋਂ ਤੁਹਾਨੂੰ ਰੂਬਰੂ ਕਰਵਾਉਂਦੇ ਹਾਂ। ਬਣੇ ਰਹੋ ਵੀਡੀਓ ਦੇ ਅੰਤ ਤੱਕ। ਜੇਕਰ ਤੁਸੀਂ ਸਾਡੇ ਚੈਨਲ ਦੇ ਉੱਪਰ ਨਵੇਂ ਹੋ, ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰਕੇ ਨਾਲ ਲੱਗਦੇ ਬੈਲ ਆਈਕਨ ਨੂੰ ਦਬਾ ਦਿਓ ਤਾਂ ਜੋ ਆਉਣ ਵਾਲੀ ਵੀਡੀਓ ਦੀ ਨੋਟੀਫਿਕੇਸ਼ਨ ਹੈ ਬੜੀ ਆਸਾਨੀ ਨਾਲ ਤੁਹਾਡੇ ਤੱਕ ਪਹੁੰਚ ਜਾਵੇ। ਤੇ ਨਾਲ ਦੀ ਨਾਲ ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਵੀ ਕਰਿਓ ਤਾਂ ਜੋ ਇੱਦਾਂ ਦੀ ਜਾਣਕਾਰੀ ਹੈ ਇਸ ਤੋਂ ਕੋਈ ਵਾਂਝਾ ਨਾ ਰਹਿ ਜਾਵੇ। ਜ਼ਿਆਦਾ ਦੇਰ ਨਾ ਲੈਂਦੇ ਹੋਏ ਗੱਲ ਕਰਦੇ ਹਾਂ ਅੱਜ ਦੇ ਇਸ ਵਿਸ਼ੇ ਦੇ ਉੱਪਰ। ਇਹ viral ਵੀਡੀਓ ਇੱਕ ਦ੍ਰਿਸ਼ ਕਿਸੇ ਨੇ ਮੋਬਾਈਲ ਦੇ ਵਿੱਚ ਕੈਦ ਕਰ ਲਿਆ। ਮੰਡਪ ਵਿੱਚ ਪੁੱਤ ਨੇ ਮਾਂ ਦੇ ਨਾਲ ਲੈ ਲਈਆਂ ਲਾਵਾਂ, ਨਵੀਂ ਵਿਆਹੁਤੀ ਨੂੰ ਛੱਡਿਆ। ਇਹ ਕੈਪਸ਼ਨ ਨਾਲ ਵੀਡੀਓ ਚੰਦ ਮਿੰਟਾਂ ਦੇ ਵਿੱਚ ਹੀ viral ਹੋ ਗਈ। ਪਿੰਡ ਸ਼ਹਿਰ ਦੇ ਵਿੱਚ ਗੱਲ ਫੈਲ ਗਈ। ਟਵਿੱਟਰ ਤੇ ਮਾਂ ਦੀਆਂ ਲਾਵਾਂ ਟ੍ਰੈਂਡ ਕਰ ਰਹੀਆਂ ਸੀ, ਮੀਮ ਬਣ ਗਏ। ਕੋਈ ਕਹਿੰਦਾ ਕਿ ਪਿਆਰ ਦੀ ਨਵੀਂ ਮਿਸਾਲ ਤੇ ਕੋਈ ਕਹਿੰਦਾ ਇਹ ਪਿਆਰ ਹੈ ਜਾਂ ਫਿਰ ਪਾਗਲਪਨ। ਪਰ ਅਸਲ ਕਾਰਨ ਕੀ ਸੀ ਇਸ ਦੇ ਬਾਰੇ ਤੁਸੀਂ ਜਾਣਦੇ ਨਹੀਂ ਹੋਵੋਗੇ। ਪਰ ਗੱਲ ਇੱਥੇ ਨਹੀਂ ਮੁੱਕਦੀ। ਮਾਹੌਲ ਚਰਚਾ ਨਾਲ ਭਰ ਗਿਆ ਕਿ ਗੁਰਦੀਪ ਤੇ ਉਸ ਦੀ ਮਾਂ ਨੇ ਇਹ ਨਾਟਕ ਖੁਦ ਕੀਤਾ ਸੀ ਜਾਇਦਾਦ ਤੇ ਕਬਜ਼ਾ ਕਰਨ ਲਈ। ਉਧਰ ਸਿਮਰਨ ਦਾ ਪਰਿਵਾਰ ਗੁੱਸੇ ਵਿੱਚ ਆ ਗਿਆ, ਉਹ ਪਿੰਡ ਛੱਡ ਕੇ ਚਲੀ ਗਈ। ਜਦ ਲੋਕਾਂ ਨੇ ਗੁਰਦੀਪ ਤੇ ਪਰਮਜੀਤ ਨੂੰ ਪੁੱਛਿਆ, ਤੁਸੀਂ ਇਹ ਸਭ ਕਿਉਂ ਕੀਤਾ, ਤਾਂ ਗੁਰਦੀਪ ਹੱਸ ਕੇ ਬੋਲਿਆ, ਮਾਂ ਸਾਡੀ ਰੱਬ ਵਰਗੀ ਹੁੰਦੀ ਹੈ ਤੇ ਮੈਂ ਤਾਂ ਆਪਣੀ ਮਾਂ ਦੀ ਲੋੜ ਪੂਰੀ ਕੀਤੀ ਹੈ। ਪਰ ਅਸਲ ਵਿੱਚ ਉਹਨਾਂ ਨੂੰ ਪਤਾ ਨਹੀਂ ਸੀ ਕਿ ਜਨਤਕ ਮਜ਼ਾਕ ਦੀ ਵੀ ਇੱਕ ਹੱਦ ਹੁੰਦੀ ਹੈ। ਜਦ ਮੀਡੀਆ ਆਈ, ਲੋਕ ਪਿੱਛੇ ਪੈ ਗਏ ਤਾਂ ਮਾਂ ਪੁੱਤ ਦੋਵੇਂ ਪਿੰਡੋਂ ਭੱਜ ਗਏ। ਕਈ ਵਾਰ ਮਜ਼ਾਕ ਤੇ ਹਕੀਕਤ ਵਿੱਚ ਫਰਕ ਦੀ ਸਮਝ ਨਾ ਹੋਣ ਕਰਕੇ ਇਨਸਾਨ ਆਪਣਾ ਹੀ ਨੁਕਸਾਨ ਕਰ ਲੈਂਦਾ ਹੈ। ਕੁਝ viral ਹੋਣ ਲਈ ਕੀਤਾ ਗਿਆ ਜ਼ਿੰਦਗੀ ਭਰ ਦੀ ਸ਼ਰਮ ਬਣ ਸਕਦਾ ਹੈ। ਸੋ ਤੁਹਾਡੀ ਇਸ ਵੀਡੀਓ ਦੇ ਬਾਰੇ ਕੀ ਰਾਏ ਹੈ, ਕਮੈਂਟ ਕਰਕੇ ਜ਼ਰੂਰ ਦੱਸੋ। ਵੀਡੀਓ ਨੂੰ ਦੋਸਤਾਂ ਮਿੱਤਰਾਂ ਦੇ ਵਿੱਚ ਜ਼ਰੂਰ ਸ਼ੇਅਰ ਕਰੋ। ਧੰਨਵਾਦ।